ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਸਭ ਤੋਂ ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਲਓ ਜੀ, ਅੱਜ ਲੰਗਰ ਜਿਵੇਂ ਹਰ ਮਹੀਨੇ ਦੀ ਇੱਕ ਤਰੀਕ ਨੂੰ ਆਪਣੇ ਪਿੰਡ ਬਣਦਾ ਜੀ, ਜਿਵੇਂ ਨੇੜੇ ਤੇੜੇ ਦੇ ਸਾਰੇ ਪਿੰਡਾਂ ਦੇ ਭਰਾ ਆਪਣਾ ਇਕੱਠੇ ਹੋ ਕੇ ਯਾਨੀ ਕਿ ਰਾਜਿੰਦਰਾ ਹਸਪੀਟਲ ਵਿੱਚ ਲੰਗਰ ਲਾਉਂਦੇ ਨੇ ਜੀ ਇੱਕ ਤਰੀਕ ਨੂੰ ਜੀ, ਹਰ ਮਹੀਨੇ ਦੀ। ਲਓ ਜੀ, ਲੰਗਰ ਬਣ ਰਿਹਾ ਹੈ। ਜਿਵੇਂ ਕਿ ਨੇੜੇ ਤੇੜੇ ਦੇ ਸੱਤ ਅੱਠ ਪਿੰਡਾਂ ਦੇ ਭਰਾ ਆਪਣਾ ਇਕੱਠਾ ਹੋ ਕੇ ਜੀ, ਜਿੰਨਾ ਵੀ ਹਰੇਕ ਤੋਂ ਸਰਦਾ ਅਗਲਾ ਆਪਣੀ ਸਰਦਾ ਪਾਉਂਦਾ ਜੀ, ਅਤੇ ਫਿਰ ਇਕੱਠੇ ਹੋ ਕੇ ਇਹ ਲੰਗਰ ਇੱਕ ਥਾਂ ਬਣਦਾ। ਉਹ ਤੋਂ ਬਾਅਦ ਫਿਰ ਰਾਜਿੰਦਰਾ ਹਸਪੀਟਲ ਵਿੱਚ ਲੈ ਕੇ ਜਾਂਦੇ ਨੇ ਸਾਰੇ। ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ ਸਾਰੇ।
ਆਪਾਂ ਲੈਣੇ ਉਨੀ ਆ ਇਹਦੇ ਨਾਲ ਦਾ ਹੈ ਮੈਂ ਕੱਲਾ ਉਨੀ।
ਲਓ ਜੀ, ਸਬਜ਼ੀ ਮਿਕਸ ਸਬਜ਼ੀ ਬਣ ਰਹੀ ਸੀ।
ਪੀਵੀ ਤੇਈ ਦੇ ਮਿਲੂਗਾ। ਹਾਂ, ਜ਼ੀਰੋ।
ਲਓ ਜੀ, ਇੱਧਰ ਪ੍ਰਸ਼ਾਦਾ ਬਣਾ ਰਹੀਆਂ ਨੇ ਆਪਣੀਆਂ ਬੀਬੀਆਂ ਜੀ ਸਾਰੀਆਂ। ਲਓ ਜੀ, ਹਸਪੀਟਲ 'ਚ ਪਹੁੰਚ ਗਿਆ।
ਉੱਥੇ ਇੱਕ ਪਹਿਲਾਂ ਮੂਹਰੇ ਮਾਰਨ ਤੋਂ ਵੱਜ ਗਈ ਗੱਡੀ, ਤਾਂ ਧਰਮ ਕੰਡੇ ਕੋਲ ਉਤਾਰੇ ਵਾਲੇ ਕੋਲ ਐਨ ਮੂਹਰੇ ਨੂੰ ਕੱਢ ਕੇ ਲੈ ਕੇ ਗਿਆ ਭੱਜ ਕੇ, ਜਦ ਬ੍ਰੇਕ ਮਾਰੇ ਨੇ ਉਹ ਗਏ ਮੂਹਰੇ ਨੂੰ।
ਹੁਣ ਸਮਾਨ ਲਾ ਕੇ ਥੱਲੇ ਰੱਖਦੇ ਜੀ ਸਾਰਾ।
ਲਓ ਜੀ, ਉਰੇ ਲਾਵਾਂਗੇ, ਇਹੀ ਥਾਂ ਪੱਕਾ ਜੀ ਆਏ ਮਹੀਨੇ। ਕਾਲੇ ਲੱਤ ਸਿੱਧੀ ਕਰ, ਕਾਲੇ ਲੱਤ ਸਿੱਧੀ ਕਰ, ਕਾਲੇ ਲੱਤ। ਕਿਉਂਕਿ ਤਿਆਰੀ ਲੱਗੂਗਾ ਹਾਲੇ ਅੱਧਾ ਕੁ ਘੰਟਾ। ਚਾਹ ਫਿਰ ਉਰੀ ਬਣਾਉਂਦੇ ਬਈ।
ਹਾਂ, ਦੋਨੇ ਦੇ ਪਵਾ ਤੇ ਰੋਟੀ ਵੀਰੇ ਉੱਧਰ ਲੈ ਜਾ ਮੰਨ ਲਾ।
ਲਓ ਜੀ, ਸੰਗਤ ਵੀ ਆ ਗਈ ਪ੍ਰਸ਼ਾਦੇ ਲਈ।
ਖੀਰ ਪਵਾ ਲਈਏ।
ਲਓ ਜੀ, ਦੇਖੋ ਸੰਗਤ ਆਉਣ ਲੱਗ ਗਈ ਪ੍ਰਸ਼ਾਦੇ ਲਈ, ਕਿਉਂਕਿ ਟਾਈਮ ਵੀ ਦਸ ਵਜ ਚੱਲੇ।
ਆ ਦੇਖੀ
ਯਾਰ, ਤੈਨੂੰ ਕੀ ਪਤਾ ਤਿੰਨ ਵਜੇ ਆਇਆ ਮੋਟਰ ਤੂੰ ਤਾਂ ਆਇਆ ਅੱਠ ਵਜੇ ਯਾਰ।
ਬਸ ਉਰੀ ਖੜਾ ਜਮਾ ਦੇਣਾ ਆਪਾਂ ਨੇ।
ਜਾਂਦੇ ਆ ਮਾੜਾ ਜਿਹਾ ਹੋ ਜੂਗੀ ਅਸੀਂ।
ਹੈ। ਅੱਛਾ, ਹਾਂ ਹਾਂ, ਚੁੱਪ। ਜਿਹੜਾ ਉੱਥੇ ਲੈ ਕੇ ਜਾਣਾ ਉਹ ਪਰਲੀ ਸਾਈਡ।
ਲਓ ਜੀ, ਹੁਣ ਗਰਮਾ ਗਰਮ ਚਾਹ ਬਣ ਰਹੀ ਆ। ਸਾਡਾ ਰਿੱਕੀ ਹਲਵਾਈ ਚਾਹ ਬਣਾ ਰਹੀ ਹੁਣ ਗਰਮਾ ਗਰਮ।
ਇੱਕ ਤਾਂ ਆਹ ਬਾਲਟੀ ਫੜ ਲਈ, ਇੱਕ ਬਾਲਟੀ।
ਲਓ ਜੀ, ਸੰਗਤ ਆ ਰਹੀ ਆ ਖਾਣ ਲਈ ਪ੍ਰਸ਼ਾਦਾ, ਕਿਉਂਕਿ ਸਵੇਰ ਦਾ ਟਾਈਮ ਆ। ਠੀਕ ਹੈ ਜੀ, ਇੱਥੇ ਆ ਕੇ ਪਤਾ ਲੱਗਦਾ ਜੀ ਕਿੰਨਾ ਲੋਕਾਂ ਨੂੰ ਪ੍ਰਸ਼ਾਦੇ ਦੀ ਲੋੜ ਆ ਜਾਂ ਖਾਣ ਪੀਣ ਵਾਲੀ ਚੀਜ਼ਾਂ ਦੀ, ਕਿਉਂਕਿ ਬਾਈ ਜੀ ਇਹੋ ਜਿਹੇ ਥਾਂ ਹੀ ਆ ਕੇ ਪਤਾ ਲੱਗਦਾ ਅੱਜ ਕੱਲ੍ਹ। ਲਓ ਜੀ, ਹੁਣ ਚੱਲੇ ਆਪਾਂ ਵਾਰਡਬੰਦੀਆਂ 'ਚ ਲੈ ਕੇ ਪ੍ਰਸ਼ਾਦਾ, ਕਿਉਂਕਿ ਜਿਹੜੇ ਮਰੀਜ਼ ਅੰਦਰ ਨੇ ਉਹਨਾਂ ਲਈ ਅੰਦਰੇ ਉੱਥੇ ਹੀ ਦੇਵਾਂਗੇ, ਕਿਉਂਕਿ ਜਿਹੜੇ ਹੁਣ ਵਾਰਡਬੰਦਾਂ 'ਚ ਆਪਣਾ ਨਹੀਂ ਕੋਈ ਬਾਹਰ ਆ ਸਕਦਾ, ਉਹਨਾਂ ਨੂੰ ਉੱਥੇ ਹੀ ਆਪਾਂ ਵਾਰਡਬੰਦੀ 'ਚ ਪ੍ਰਸ਼ਾਦਾ ਛਕਾਵਾਂਗੇ ਜੀ। ਜਿੰਨੇ ਹੁਣ ਨਾਲ ਨਾਲ ਜਾਣਾ।
ਲੰਗਰ ਆ ਗਿਆ ਜੀ, ਲੰਗਰ ਪਾਉਣਾ ਬਾਹਰ ਪਵਾ ਲਓ ਜੀ।
ਸੁਖਚੈਨ ਬਾਜ ਮਾਰਿਆ ਦਾ ਉਹ ਬਾੜ ਚ ਵੀ।
ਉੱਥੇ ਹੀ ਜਾਵਾਂਗੇ ਲੱਗੀ।
ਨਵਾਂ ਸਾਲ ਲਈ ਸਾਰਿਆਂ ਲਈ ਖੁਸ਼ੀਆਂ ਲੈ ਕੇ ਆ ਬਈ, ਕਿਉਂਕਿ ਦੋ ਹਜ਼ਾਰ ਚੌਵੀ ਬੀਤ ਗਿਆ, ਹੁਣ ਦੋ ਹਜ਼ਾਰ ਪੱਚੀ ਆ ਗਿਆ। ਬਾਬਾ ਮਿਹਰ ਕਰੇ ਸਾਰਿਆਂ ਤੇ, ਚੜ੍ਹਦੀ ਕਲਾ ਰੱਖੇ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਕਿੰਨੇ ਨੂੰ ਆਈ? ਪ੍ਰਸ਼ਾਦਾ ਜੀ, ਪ੍ਰਸ਼ਾਦਾ ਕਿੰਨੇ? ਪ੍ਰਸ਼ਾਦਾ ਇੱਧਰ ਜੀ, ਪ੍ਰਸ਼ਾਦਾ ਇੱਧਰ ਲਓ ਜੀ, ਪ੍ਰਸ਼ਾਦਾ ਇੱਧਰੋਂ ਲਓ ਜੀ।
ਹਰ ਮਹੀਨੇ ਦੀ ਇੱਕ ਤਰੀਕ ਨੂੰ ਲੰਗਰ ਲੱਗਦਾ ਹੀ ਲੱਗਦਾ ਹੈ ਰਾਜਿੰਦਰਾ ਹਸਪੀਟਲ। ਲਓ ਜੀ, ਹੁਣ ਸੰਗਤ ਬਹੁਤ ਜ਼ਿਆਦਾ, ਜਿਉਂ ਜਿਉਂ ਪਤਾ ਲੱਗੀ ਜਾਂਦਾ ਜੀ, ਦੇਖੋ ਪ੍ਰਸ਼ਾਦਾ ਲਾਈਨ ਲੱਗ ਗਈ ਹੁਣ ਤਾਂ ਦੇਖੋ, ਕਿਉਂਕਿ ਪਹਿਲਾਂ ਜਿਉਂ ਜਿਉਂ ਹੁਣ ਪਤਾ ਲੱਗੀ ਜਾਂਦਾ ਜੀ ਪ੍ਰਸ਼ਾਦੇ ਨੂੰ ਅੰਦਰੋਂ ਆਈ ਜਾਂਦਾ ਜੀ ਅਗਲਾ ਹਰੇਕ, ਤੇ ਹੁਣ ਤਾਂ ਲਾਈਨ ਲੱਗ ਗਈ ਕਾਫੀ ਵੱਡੀ ਦੇਖੋ, ਤੇ ਹੁਣ ਤਾਂ ਬਹੁਤ ਜ਼ਿਆਦਾ ਸੰਗਤ ਆ ਗਈ ਹੈ ਜੀ। ਖੀਰ ਤਾਂ ਹੋ ਚੱਲੀ ਖਤਮ, ਚੌਲ ਚੌਲੇ ਰਹਿ ਗਏ ਹਨਾ। ਬਸ ਘੰਟਾ ਤਾਂ। ਲਓ ਜੀ, ਗਰਮਾ ਗਰਮ ਚਾਹ ਵੀ ਬਣ ਗਈ ਆ। ਰਿੱਕੀ ਵਧੀਆ ਬਣਾਈ ਹੈ ਪੂਰੀ।
ਐਨ ਮੈਂ ਕਹਿੰਦਾ ਦੇਖ, ਲੌਂਗ ਇਲਾਇਚੀਆਂ ਪਾ ਕੇ, ਲੌਂਗ ਇਲਾਇਚੀਆਂ ਪਾ ਕੇ ਐਨ ਫੁੱਲ।
ਲਓ ਜੀ, ਪੂਰੀਆਂ ਲੌਂਗ ਇਲਾਇਚੀਆਂ ਪਾ ਕੇ ਬਣਾਈ ਆ। ਹੁਣ ਪਿਲਾਉਣੀ ਆਪਾਂ ਸੰਗਤ ਨੂੰ ਇਹ ਵੀ। ਸੰਗਤ ਖੜੀ ਆ ਜੀ। ਲਓ ਜੀ, ਗਰਮਾ ਗਰਮ ਚਾਹ।
ਆ ਜਾ ਯਾਰ, ਬੜੀ ਦੇਰ ਬਾਅਦ ਦੇਖਿਆ। Happy new. ਇੱਧਰ ਹੀ ਆ ਜਾਓ, ਕੋਈ ਨਾ ਇੱਧਰ।
ਲਓ ਜੀ, ਆਹ ਦਾਨ ਆ ਜਿਹਨੂੰ ਆਪਾਂ ਦਾਨ ਕਹਿੰਦੇ ਆ, ਦਾਨ ਕਰਨਾ। ਦੇਖੋ ਕਿੰਨੀ ਸੰਗਤ ਪ੍ਰਸ਼ਾਦਾ ਖਾਂਦੀ ਹੈ, ਚਾਹ ਪ੍ਰਸ਼ਾਦਾ। ਬਾਈ ਇੱਥੇ ਹਰੇਕ ਬੰਦੇ ਨੂੰ ਰੋਟੀ, ਚਲੋ ਕੋਈ ਆਪਣਾ ਨਹੀਂ ਬਾਹਰੇ ਖਾ ਸਕਦਾ, ਨਹੀਂ ਕੋਈ ਘਰ ਦੇ ਜਿਵੇਂ ਦੂਰ ਤੋਂ ਆਏ ਨੇ, ਨਹੀਂ ਕੋਈ ਆ ਸਕਦਾ, ਚਲੋ ਭਾਵੇਂ ਇੱਕ ਦਿਨ ਦਿਨ ਲੱਗਦਾ ਜੀ, ਪਰ ਅਗਲਾ ਹਰੇਕ ਲੰਗਰ ਵੀ ਖਾ ਰਿਹਾ, ਚਾਹ ਵੀ ਪੀ ਰਿਹਾ। ਸਬਜ਼ੀ ਤਾਂ ਹੋ ਗਈ ਜੀ ਖਤਮ ਤੇ ਖੀਰ ਵੀ ਖਤਮ ਹੋ ਗਈ ਤੇ ਚੌਲ ਵੀ। ਹੁਣ ਆਪਣਾ ਦਾਲ ਧਰ ਰਹੇ ਹਾਂ ਜੀ। ਲਓ ਜੀ, ਸਬਜ਼ੀ ਹੋ ਗਈ ਤੀ ਆਪਣੀ ਖਤਮ ਤੇ ਹੁਣ ਬਣਾਉਣ ਲੱਗੇ ਜੀ ਦਾਲ। ਕਾਹਦੀ ਬਣਾ ਰਹੇ ਵੀਰੇ ਦਾਲ? ਮੂੰਗੀ ਮਸਰੀ ਜੀ, ਕਿਉਂਕਿ ਸਬਜ਼ੀ ਹੋ ਗਈ ਤੀ ਖਤਮ ਫਿਰ, ਕਿਉਂਕਿ ਆਪਣੇ ਕੋਲ ਬਚਦਾ ਸੀਗਾ ਜੀ ਪ੍ਰਸ਼ਾਦਾ ਕਾਫੀ, ਉਹਦੇ ਕਰਕੇ ਦਾਲ ਲਈ ਬਣਾ। ਠੀਕ ਹੈ ਜੀ, ਲੰਗਰ ਦੀ ਹੋ ਗਈ ਸਮਾਪਤੀ। ਭਾਂਡੇ ਧੋ ਰਹੇ ਸੀ ਹੁਣ ਦੂਏ ਪਾਸੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।